ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਡਾਕਟਰ BR AMBADKAR ਸਾਹਿਬ ਨੇ ਐਜੂਕੇਸ਼ਨ ਵਾਸਤੇ ਕੀ ਕੁਝ ਨਹੀਂ ਕੀਤਾ ਹੈ। ਖਾਸ ਕਰਕੇ ਜੇ ਆਪਾਂ ਔਰਤਾਂ ਤੇ ਨਜ਼ਰ ਮਾਰੀਏ ਤੇ ਅੱਜ ਸਾਡੇ ਭਾਰਤ ਦੀਆਂ ਔਰਤਾਂ ਜਿਹੜੀਆਂ ਨੇ ਉਹ ਐਜੂਕੇਟ ਨੇ ਔਰ ਦੇਸ਼ ਦੀ ਉੱਨਤੀ ਤੇ ਤਰੱਕੀ ਦੇ ਵਿੱਚ ਆਪਣਾ ਪੂਰਨ ਯੋਗਦਾਨ ਪਾ ਰਹੀਆਂ ਨੇ। ਇਹ ਬਾਬਾ ਸਾਹਿਬ ਦੀ ਦੇਣ ਹੈ। ਪਰ ਜੇ ਆਪਾਂ ਮੌਜੂਦਾ ਸਮੇਂ ਦੀ ਗੱਲ ਕਰੀਏ ਕਿ ਇੱਕ ਸਰਕਾਰੀ ਡਾਟਾ ਜਿਹੜਾ ਕਿ ਇਹਨਾਂ ਦਿਨਾਂ ਵਿੱਚ ਖੂਬ ਵਾਇਰਲ ਹੋ ਰਿਹਾ ਕਿ 2014 ਤੋਂ ਬਾਅਦ ਹੁਣ ਤੱਕ 89,441 ਸਕੂਲ ਜਿਹੜੇ ਨੇ ਉਹ ਬੰਦ ਹੋ ਚੁੱਕੇ ਨੇ ਔਰ ਖਾਸ ਕਰਕੇ ਸਿਰਫ ਉੱਤਰ ਪ੍ਰਦੇਸ਼ ਤੇ ਮੱਧ ਪ੍ਰਦੇਸ਼ ਦੇ ਰਾਜਾਂ ਦੇ ਵਿੱਚ। ਲੇਕਿਨ ਇੱਕ ਪਾਸੇ ਤਾਂ ਐਜੂਕੇਸ਼ਨ ਦੀ ਗੱਲ ਕਰਦੇ ਆ, ਇੱਕ ਪਾਸੇ ਸਰਕਾਰੀ ਸਕੂਲ ਬੰਦ ਕੀਤੇ ਜਾ ਰਹੇ ਨੇ। ਇਸ ਪੂਰੇ ਵਿਸ਼ੇ ਨੂੰ ਲੈ ਕੇ ਗੱਲਬਾਤ ਲਈ ਮੇਰੇ ਨਾਲ ਇਸ ਸਮੇਂ ਮੋਹਾਲੀ ਤੋਂ ਜੁੜ ਚੁੱਕੇ ਨੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਔਰ ਰੋਪੜ ਤੋਂ ਪ੍ਰੈਜ਼ੀਡੈਂਟ ਸਰਦਾਰ ਚੰਨਣ ਸਿੰਘ ਜੀ। ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਚੰਨਣ ਸਿੰਘ ਜੀ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਸਹੋਤਾ ਜੀ, ਜੈ ਭੀਮ, ਜੈ ਭਾਰਤ। ਸੁਣਾਓ, ਕੀ ਹਾਲ ਚਾਲ ਨੇ?
ਮੈਂ ਬਿਲਕੁਲ ਠੀਕ ਹੈ, ਪਰ ਜਿਸ ਤਰ੍ਹਾਂ ਦਾ ਸਰਕਾਰੀ ਡਾਟਾ ਇਹਨਾਂ ਦਿਨਾਂ ਵਿੱਚ ਵਾਇਰਲ ਹੋ ਰਿਹਾ, ਉਸ ਨੂੰ ਵੇਖ ਕੇ ਕਾਫੀ ਨਿਰਾਸ਼ਾ ਹੈ ਸਰ।
ਬਿਲਕੁਲ ਸਹੋਤਾ ਜੀ, ਬਿਲਕੁਲ। ਇਹ ਜੋ ਡਾਟੇ ਇਹਨਾਂ ਸਰਕਾਰਾਂ ਦੇ ਸਾਹਮਣੇ ਆਏ ਨੇ, ਇਹ ਜਿਹੜੇ ਡਾਟੇ ਨੇ, ਮੈਂ ਵੀ ਦੇਖ ਰਿਹਾ ਸੀ ਇਹਨਾਂ ਡਾਟਿਆਂ ਨੂੰ ਵੀ ਕਿੰਨੇ ਸਕੂਲ ਸੀ ਔਰ ਉਹਨਾਂ ਵਿੱਚ 89,441 ਸਕੂਲ ਸਰਕਾਰੀ ਬੰਦ ਕਰਾ ਦਿੱਤੇ ਗਏ। ਔਰ 14% ਸਹੋਤਾ ਜੀ, ਜਿਹੜੇ ਪ੍ਰਾਈਵੇਟ ਸਕੂਲ ਹੈ ਉਹਨਾਂ ਨੂੰ ਖੋਲ੍ਹ ਦਿੱਤਾ ਗਿਆ।
ਜੀ।
ਕਿਉਂਕਿ ਜੇ ਥੋੜਾ ਪਿਛੋਕੜ 'ਚ ਜਾਈਏ ਆਪਾਂ, ਜਦੋਂ ਸਾਡਾ ਸੰਵਿਧਾਨ ਬਣ ਕੇ ਤਿਆਰ ਹੋਇਆ, ਬਾਬਾ ਡਾਕਟਰ ਭੀਮ ਰਾਓ AMBADKar ਜੀ ਨੇ ਸੰਵਿਧਾਨ ਜਿਹੜਾ ਲਿਖਿਆ, ਉਹਦੇ ਵਿੱਚ ਮੌਲਿਕ ਅਧਿਕਾਰ ਸਾਡੇ ਲੋਕਾਂ ਵਾਸਤੇ ਲਿਖੇ ਗਏ ਤੇ ਜਿਹੜੇ ਆਰਟੀਕਲ 12 ਤੋਂ ਲੈ ਕੇ 35 ਤੱਕ ਨੇ ਉਹਦੇ ਵਿੱਚ ਸਮਾਨਤਾ ਦਾ ਅਧਿਕਾਰ ਸੀ ਸਾਨੂੰ, ਸੁਤੰਤਰਤਾ ਦਾ ਅਧਿਕਾਰ ਸੀ।
ਜੀ।
ਜੇ ਕੋਈ ਸਾਡੇ ਨਾਲ ਸ਼ੋਸ਼ਣ ਕਰਦਾ ਸੀ ਤੇ ਅਸੀਂ ਉਹਦੇ ਵਿਰੁੱਧ ਆਪਣੀ ਕੰਪਲੇਂਟ ਲਿਖਾ ਸਕਦੇ ਸੀ। ਧਰਮ ਦਾ ਅਧਿਕਾਰ ਸੀ ਸੁਤੰਤਰਤਾ ਦਾ।
ਜੀ ਬਿਲਕੁਲ।
ਔਰ ਉਸ ਦੇ ਨਾਲ ਸੰਸਕ੍ਰਿਤੀ ਔਰ ਜਿਹੜੀ ਸਿੱਖਿਆ ਦਾ ਅਧਿਕਾਰ ਸੀ ਸਾਨੂੰ, ਸਭ ਤੋਂ ਜਿਹੜੀ ਵੱਡੀ ਅਹਿਮ ਗੱਲ ਸੀ। ਇਹ ਬਾਬਾ ਸਾਹਿਬ ਨੇ ਸਾਨੂੰ ਸੰਵਿਧਾਨ ਵਿੱਚ ਉਹਨੂੰ ਮੂਲ ਰੂਪ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ, 12 ਆਰਟੀਕਲ ਤੋਂ ਲੈ ਕੇ 35 ਆਰਟੀਕਲ ਵਿੱਚ ਸਾਨੂੰ ਜਿਹੜੇ 6 ਮੌਲਿਕ ਅਧਿਕਾਰ ਤੇ ਇਹ ਬਾਬਾ ਸਾਹਿਬ ਨੇ ਉਸ ਸਮੇਂ ਨੂੰ ਮੱਦੇਨਜ਼ਰ ਰੱਖ ਕੇ ਉਹਦੇ ਵਿੱਚ ਇਹਨਾਂ ਨੂੰ ਦਰਜ ਕੀਤਾ ਗਿਆ।
ਜੀ।
ਹੁਣ ਜਿਹੜੀ ਗੱਲ ਸਾਡੇ ਸਾਹਮਣੇ ਆ ਰਹੀ ਹੈ ਕਿ 89,441 ਜਿਹੜੀਆਂ ਮੱਧ ਪ੍ਰਦੇਸ਼ ਔਰ ਯੂਪੀ ਵਿੱਚ ਜਿਹੜੇ ਸਰਕਾਰੀ ਸਕੂਲ ਉਹਨਾਂ ਨੂੰ ਬੰਦ ਕਰਕੇ 14% ਪ੍ਰਾਈਵੇਟ ਸਕੂਲਾਂ ਨੂੰ ਬੜਾਵਾ ਦਿੱਤਾ ਜਾ ਰਿਹਾ।
ਜੀ ਬਿਲਕੁਲ।
ਬਾਬਾ ਸਾਹਿਬ ਜੀ ਨੇ ਇਹ ਗੱਲ ਕਹੀ ਸੀ ਕਿ ਕਿਸੇ ਮੇਰੇ ਵਰਗੇ ਸਿਰਫ ਨੇ ਪੁੱਛਿਆ ਤਾਂ ਕਿ ਬਾਬਾ ਸਾਹਿਬ, ਜਿਹੜਾ ਸੰਵਿਧਾਨ ਤੁਸੀਂ ਲਿਖਿਆ, ਇਹ ਕਿਆ ਲੋਕਾਂ ਦੇ ਅਨੁਰੂਪ ਹੈ, ਲੋਕਾਂ ਨੂੰ ਇਹਦਾ ਫਿੱਟ ਬੈਠ ਜਾਊਗਾ? ਬਾਬਾ ਸਾਹਿਬ ਨੇ ਇਹ ਗੱਲ ਖੁੱਲ੍ਹ ਕੇ ਕਹੀ ਸੀ, ਇਹ ਜਿਹੜਾ ਸੰਵਿਧਾਨ ਹੈ, ਮੈਂ ਕਹਿੰਦਾ ਨਹੀਂ ਠੀਕ ਹੈ, ਪਰ ਇਹ ਉਹ ਸਮੇਂ ਦੀ ਜਿਹੜੇ ਰਾਜੇ ਹੋਣਗੇ, ਜਿਹੜੇ ਸ਼ਾਸਕ ਹੋਣਗੇ, ਉਹਨਾਂ ਦੀ ਨੀਤ ਔਰ ਨੀਤੀ ਤੇ ਡਿਪੈਂਡ ਕਰੇਗਾ ਇਹਨਾਂ ਨੂੰ ਕਿਸ ਢੰਗ ਨਾਲ ਲਾਗੂ ਕਰਨਾ।
ਕਿਆ ਬਾਤ ਹੈ।
ਅੱਜ ਉਹ ਜੋ ਸੰਵਿਧਾਨ ਬਾਬਾ ਸਾਹਿਬ ਦੀ ਕਹੀ ਹੋਈ ਗੱਲ ਬਿਲਕੁਲ ਸਹੋਤਾ ਸਾਹਿਬ ਸੱਚ ਹੋ ਰਹੀ ਹੈ।
ਨਹੀਂ, ਸਵਾਲ ਇੱਥੇ ਇਹ ਚੰਨਣ ਸਿੰਘ ਜੀ, ਸਵਾਲ ਇਹ ਵੀ ਹੈ ਨਾ ਕਿ ਹੋਇਆ ਸਾਰਾ ਬੀਜੇਪੀ ਦੀ ਸਰਕਾਰ ਦੇ ਵਿੱਚ ਹੈ, ਫਿਰ ਜਿਹੜੇ ਮਤਲਬ ਇਸ ਦੇ ਨਾਲ ਰਿਲੇਟਡ ਨੇ ਐਮਪੀ ਬੈਠੇ ਹੋਏ ਨੇ, ਜਿਹੜੇ ਖਾਸ ਕਰਕੇ ਜਿਨ੍ਹਾਂ ਦੇ ਬੱਚੇ, ਤੁਹਾਨੂੰ ਪਤਾ ਕਿ ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਗਰੀਬ ਤਬਕੇ ਦੇ ਲੋਕ ਨੇ, ਖਾਸ ਕਰਕੇ ਜਿਹੜੇ ਕਿ ਰੋਜ਼ਮਰਾ ਦੀ ਜ਼ਿੰਦਗੀ 'ਚ ਕਮਾਉਂਦੇ ਨੇ, ਉਹਨਾਂ ਦੇ ਬੱਚੇ ਨੇ, ਔਰ ਬੱਚਿਆਂ ਤੇ ਉਹਨਾਂ ਦੇ ਬਹੁਤ ਵੱਡੇ ਵੱਡੇ ਸੁਪਨੇ ਨੇ ਕਿ ਐਜੂਕੇਸ਼ਨ ਪ੍ਰਾਪਤ ਕਰਕੇ ਵੱਡੀਆਂ ਮੱਲਾਂ ਮਾਰਨਗੇ। ਪਰ ਜਿਹੜੇ ਐਮਪੀ ਐਸਸੀ ਸਮਾਜ ਦੇ ਰਿਪਰੈਜ਼ੈਂਟ ਬਣ ਕੇ ਉੱਥੇ ਗਏ ਨੇ, ਉਹ ਚੁੱਪ ਨੇ, ਉਹ ਕਿਉਂ ਖਾਮੋਸ਼ ਨੇ? ਕੱਲ੍ਹ ਨੂੰ ਉਹਨਾਂ ਦੇ ਕੋਲੋਂ ਕੀ ਸਵਾਲ ਨਹੀਂ ਕੀਤੇ ਜਾਣਗੇ ਕਿ ਤੁਹਾਡੇ ਹੁੰਦਿਆਂ ਹੋਇਆਂ ਸਰਕਾਰੀ ਸਕੂਲ ਬੰਦ ਹੋ ਚੁੱਕੇ ਨੇ? ਕੀ ਉਹਨਾਂ ਨੂੰ ਸਵਾਲ ਨਹੀਂ ਕੀਤਾ ਜਾ ਸਕਦਾ?
ਬਿਲਕੁਲ ਸਹੋਤਾ ਸਾਹਿਬ, ਉਹਨਾਂ ਨੂੰ ਸਵਾਲ ਹੋਣਗੇ। ਔਰ ਇਹ ਜਿਹੜੀਆਂ ਸਰਕਾਰਾਂ, ਮੈਂ ਥੋੜਾ ਇਹਦੇ ਤੇ ਚਾਨਣਾ ਪਾਵਾਂ, ਇਹ ਜਿਹੜੀਆਂ ਸਰਕਾਰਾਂ ਨੇ ਸਮਾਜਿਕ ਲੋਕਾਂ ਦੇ ਵਿਰੁੱਧ ਵਿੱਚ, ਇਹਨਾਂ ਦੀ ਸੋਚ ਹੈ ਸਕੂਲ ਬੰਦ ਕਰਨੇ, ਮੰਦਰ ਖੋਲ੍ਹਣੇ। ਸਕੂਲ ਬੰਦ ਕਰਕੇ ਮੰਦਰ ਖੋਲ੍ਹਣੇ ਤਾਂ ਕਿ ਜਿਹੜਾ ਮੀਡੀਓਕਰ ਹੈ, ਜਿਹੜਾ ਗਰੀਬ ਹੈ, ਉਹ ਪੜ੍ਹਾਈ ਕਰਕੇ ਆਪਣੇ ਹੱਕਾਂ ਬਾਰੇ ਜਾਗਰੂਕ ਨਾ ਹੋ ਸਕੇ ਔਰ ਉਹ ਜਿਸ ਜਗ੍ਹਾ ਤੇ ਅੱਜ 60 ਸਾਲ ਪਹਿਲਾਂ ਬੈਠਾ ਸੀ, ਉਹ ਅੱਜ ਵੀ ਉਸੇ ਜਗ੍ਹਾ ਤੇ ਬੈਠਾ ਰਹੇ। ਇਹਨਾਂ ਸਰਕਾਰਾਂ ਦੀ ਇਹ ਸੋਚ ਹੈ, ਜਿਹੜੀ ਆਪਾਂ ਗੱਲ ਕਰਦੇ ਹਾਂ 14 ਤੋਂ ਲੈ ਕੇ ਹੁਣ ਤੱਕ 24 ਤੱਕ, ਇਹ ਸਰਕਾਰਾਂ ਇਸੇ ਹੀ ਹੈ ਵੀ ਸਕੂਲ ਬੰਦ ਕਰਾਓ ਤੇ ਮੰਦਰ ਖੋਲੋ।
ਬਿਲਕੁਲ।
ਆਪਾਂ ਇਹ 10 ਸਾਲ ਦਾ ਇਤਿਹਾਸ ਆਪਾਂ ਸਾਹਮਣੇ ਦੇਖ ਲਿਆ, ਉਹਦੇ ਵਿੱਚ ਇਹੀ ਹੋਇਆ, ਸਕੂਲ ਬੰਦ ਹੋ ਗਏ, ਮੰਦਰ ਖੁੱਲ ਗਏ, ਮੰਦਰਾਂ ਤੇ ਫਿਰ ਲੜਾਈਆਂ ਹੋ ਗਈਆਂ, ਉਹਨਾਂ ਤੇ ਸੰਘਰਸ਼ ਹੋ ਗਿਆ, ਉੱਥੇ ਕੌਣ ਪੂਜਾ ਕਰੂਗਾ, ਉੱਥੇ ਦਾ ਕੌਣ ਜ਼ਿੰਮੇਵਾਰ ਹੈ।
ਨਹੀਂ, ਆਪਾਂ ਚੰਨਣ ਸਿੰਘ ਜੀ ਇਹ ਨਹੀਂ ਕਹਿੰਦੇ, ਅਸੀਂ ਕਹਿੰਦੇ ਵੀ ਠੀਕ ਹੈ, ਤੁਹਾਡੀ ਆਸਥਾ ਹੈ, ਉਹ ਹੋਣੀ ਚਾਹੀਦੀ, ਅਸੀਂ ਉਹਦੇ ਬਾਰੇ ਕੁਝ ਨਹੀਂ ਕਹਿ ਰਹੇ, ਪਰ ਸਵਾਲ ਇਹ ਹੈ ਕਿ ਜਿਹੜੀ ਐਜੂਕੇਸ਼ਨ ਦੀ ਪ੍ਰਤੀ ਆਸਥਾ ਹੈ ਉਸ ਨੂੰ ਤਾਂ ਤੁਸੀਂ ਖਤਮ ਨਾ ਕਰੋ ਨਾ।
ਸਹੋਤਾ ਜੀ, ਬਿਲਕੁਲ ਸਹੀ ਗੱਲ ਹੈ। ਇਹ ਮੈਂ ਫੇਰ ਕਹਿਣਾ ਚਾਹਾਂਗਾ, ਇਹਨਾਂ ਦੀ ਨੀਤ ਔਰ ਨੀਤੀ ਵਿੱਚ ਫਰਕ ਹੈ। ਇਹਨਾਂ ਦੀ ਪੜ੍ਹਾਈ ਇਸੇ ਤਰ੍ਹਾਂ ਦੀ ਹੈ, ਇਹਨਾਂ ਨੂੰ ਪੜ੍ਹਾਇਆ ਹੀ ਇਹੀ ਜਾਂਦਾ ਕਿ ਜਿਹੜੇ ਡੋਮੀਨੈਂਟ ਕਲਾਸਿਸ ਨੇ, ਜਿਹੜੀਆਂ ਗਰੀਬ ਡਿਪਰੈਸਡ ਕਲਾਸਿਸ ਨੇ, ਉਹਨਾਂ ਨੂੰ ਤੁਸੀਂ ਥੱਲੇ ਲਗਾ ਕੇ ਕਿੱਦਾਂ ਰੱਖਣਾ, ਉਹਨਾਂ ਨੂੰ ਆਪਣੇ ਕਬਜ਼ੇ 'ਚ ਕਿੱਦਾਂ ਰੱਖਣਾ ਔਰ ਉਹਨਾਂ ਨੂੰ ਇਹ ਰੋਟੀ ਤੋਂ ਵਾਂਝ ਕਿੱਦਾਂ ਕਰਨਾ।
ਜੀ।
ਇਹ ਜਿਹੜੇ ਕਦਮ ਨੇ ਇਹਨਾਂ ਸਰਕਾਰਾਂ ਦੇ, ਔਰ ਉਹ ਇਹ ਸਾਡੇ ਸਾਹਮਣੇ ਆ ਰਿਹਾ। ਆਹ ਦੇਖ ਕੇ ਜਿਹੜੇ ਅੰਕੜੇ ਬੜੇ ਤਅੱਜੁਬ ਹੋ ਰਿਹਾ ਕਿ 89,441 ਸਕੂਲ ਦੋਨਾਂ ਸਟੇਟਾਂ 'ਚ, ਦੋਨਾਂ ਪ੍ਰਦੇਸ਼ਾਂ 'ਚ ਬੰਦ ਕਰ ਦਿੱਤੇ ਗਏ। ਇਹਦਾ ਮਤਲਬ ਗੱਲ ਕਿਹੜੀ ਹੋ ਸਕਦੀ?
ਬਿਲਕੁਲ।
ਇਹ ਬਹੁਤ ਮੰਦਭਾਗੀ ਗੱਲ ਹੈ ਕਿ ਸਰਕਾਰੀ ਸਕੂਲ ਬੰਦ ਕਰ ਦਿੱਤੇ, ਜਿੱਥੇ ਸਾਡੇ ਗਰੀਬ ਲੋਕਾਂ ਦੇ ਬੱਚੇ ਜਿੱਥੇ ਉਹਨਾਂ ਨੂੰ ਫ੍ਰੀ ਸਿੱਖਿਆ ਮਿਲਦੀ ਸੀ। ਕਿਉਂਕਿ ਸਾਡੇ ਕੋਲ ਪ੍ਰਾਈਵੇਟ ਜਾਣ ਨੂੰ ਅੱਜ ਵੀ ਜੇ ਅਸੀਂ ਕਹੀਏ ਨਾ ਕਿ ਸਾਡੇ ਕੋਲ ਅੱਜ ਵੀ ਪ੍ਰਾਈਵੇਟ ਸਕੂਲਾਂ ਜਾਣ ਵਾਸਤੇ ਸਾਡੀ ਸਮਰੱਥਾ ਨਹੀਂ ਹੈ, 5-7% ਨੂੰ ਛੱਡ ਕੇ।
ਨਹੀਂ ਚੰਨਣ ਸਿੰਘ ਜੀ, ਕਿਹਨਾਂ ਲੋਕਾਂ ਨੂੰ ਫਾਇਦਾ ਦੇਣੀ ਚਾਹੁੰਦੀ ਹੈ ਸਰਕਾਰ ਫਿਰ?
ਦੇਖੋ, ਇਹ ਤਾਂ ਇੱਕ ਮੋਨੋਪੋਲੀ ਹੈ ਆਪਣੇ ਸਹੋਤਾ ਸਾਹਿਬ, ਜਿਹੜੀ ਮੋਨੋਪੋਲੀ ਹੈ ਕਾਰਪੋਰੇਟ ਆਫਿਸ ਨੇ, ਕਾਰਪੋਰੇਟ ਸੈਕਟਰ ਨੇ, ਘਰਾਣੇ ਨੇ, ਇਹ ਸਰਕਾਰਾਂ ਉਹਨਾਂ ਦੀਆਂ ਨੇ, ਉਹਨਾਂ ਨੇ ਹੀ ਇਹ ਫਾਇਦੇ ਦੇਣਾ ਚਾਹੁੰਦੀਆਂ ਨੇ। ਗਰੀਬਾਂ ਨੂੰ ਉਹਨਾਂ ਨੇ ਕੋਈ ਫਾਇਦਾ ਨਹੀਂ ਦੇਣਾ। ਮੈਂ ਫੇਰ ਪਹਿਲਾਂ ਵੀ ਇਹ ਗੱਲ ਕਹਿ ਕੇ ਹਟਿਆ ਕਿ ਇਹਨਾਂ ਨੇ ਸਰਕਾਰੀ ਸਕੂਲ ਬੰਦ ਕਰਕੇ ਉਹ ਸਾਡੇ ਜਿਹੜੇ ਗਰੀਬ ਲੋਕ ਨੇ, ਜਿਹੜੇ ਝੁੱਗੀਆਂ ਝੌਂਪੜੀਆਂ 'ਚ ਰਹਿੰਦੇ ਨੇ, ਜਿਹੜੇ ਮੀਡੀਓਕਰ ਨੇ, ਉਹਨਾਂ ਦੇ ਜਿਹੜੀ ਐਜੂਕੇਸ਼ਨ ਤੇ ਇਹਨਾਂ ਨੇ ਲੱਤ ਮਾਰੀ, ਉਹਨਾਂ ਨੂੰ ਬੇਰੋਜ਼ਗਾਰ ਕਰਨੇ ਦਾ, ਉਹਨਾਂ ਨੂੰ ਅਨਪੜ੍ਹ ਰੱਖਣ ਦਾ ਇਹ ਸਭ ਤੋਂ ਵੱਡਾ ਉਹਨਾਂ ਕੋਲ ਇੱਕ ਸਾਧਨ ਹੈ।
ਬਿਲਕੁਲ ਬਿਲਕੁਲ, ਔਰ ਤੁਸੀਂ ਵਾਕਈ ਬਹੁਤ ਵੱਡੀ ਗੱਲ ਕਹੀ ਹੈ ਕਿ ਇਹ ਗਰੀਬ ਜਿਹੜੇ ਪਰਿਵਾਰ ਨੇ, ਉਹਨਾਂ ਦੇ ਪਰਿਵਾਰਾਂ ਦੇ ਕੋਲੋਂ ਐਜੂਕੇਸ਼ਨ ਖੋਹ ਕੇ ਉਹਨਾਂ ਨੂੰ ਇਹ ਲੋਕ ਗੁਲਾਮ ਕਰਨਾ ਚਾਹੁੰਦੇ ਨੇ ਔਰ ਇਹ ਆਪਣੇ ਆਪ ਵਿੱਚ ਬਹੁਤ ਘਟੀਆ ਗੱਲ ਹੈ। ਔਰ ਯਾਦ ਕਰਦੇ ਹਾਂ, ਅੱਜ ਜਿੰਨੇ ਵੀ ਮੰਤਰੀ ਨੇ, ਇਹਨਾਂ ਦਾ ਵੀ ਪਿਛੋਕੜ ਸਰਕਾਰੀ ਸਕੂਲਾਂ ਤੋਂ ਹੀ ਉੱਠ ਕੇ ਗਿਆ ਹੈ। ਲੇਕਿਨ ਅੱਜ ਜਦੋਂ ਸਰਕਾਰੀ ਸਕੂਲਾਂ ਵਿੱਚ ਕੁਝ ਨਜ਼ਰ ਹੀ ਨਹੀਂ ਆ ਰਿਹਾ ਔਰ ਬੰਦ ਕੀਤੇ ਜਾ ਰਹੇ ਨੇ, ਔਰ ਇਹ ਆਪਣੇ ਆਪ ਵਿੱਚ ਇੱਕ ਬਹੁਤ ਮਤਲਬ ਦੁੱਖ ਭਰੀ ਗੱਲ ਹੈ ਕਿ ਇਸੇ ਸਰਕਾਰ ਦੇ ਵਿੱਚ 2014 ਤੋਂ ਬਾਅਦ ਇਹ ਸਾਰਾ ਕੁਝ ਹੋਇਆ ਹੈ। ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਸਰ ਤੁਸੀਂ?
ਬਸ ਮੈਨੂੰ ਇਹ ਸਹੋਤਾ ਜੀ ਦੇਖ ਕੇ ਬੜਾ ਤਵੱਜੋ ਹੋਇਆ ਔਰ ਬੜੀ ਹੈਰਾਨੀ ਹੋਈ ਕਿ ਸਾਨੂੰ ਇਹ ਜੋ ਸਰਕਾਰਾਂ ਦੀ ਸੋਚ ਹੈ, ਉਹਨਾਂ ਦੀ ਕੋਝੀ ਇਹ ਹਰਕਤਾਂ ਨੇ, ਸਾਨੂੰ ਇਹਦੇ ਬਾਰੇ ਸਜਗ ਰਹਿਣਾ ਚਾਹੀਦਾ। ਔਰ ਇਹਨਾਂ ਬਾਰੇ ਸਾਡੇ ਜਿਹੜੇ, ਜਿਨ੍ਹਾਂ ਦੇ ਤੁਸੀਂ ਪਹਿਲਾਂ ਵੀ ਗੱਲ ਕੀਤੀ, ਐਮਪੀ ਨੇ, ਉਹ ਜਿਹੜੇ ਜਾ ਕੇ ਪਾਰਟੀਆਂ ਵਿੱਚ ਜਾ ਕੇ ਸੌ ਲੈਂਦੇ ਆ, ਉਹਨਾਂ ਨੂੰ ਫਿਰ ਉਦੋਂ ਹੀ ਪਤਾ ਲੱਗਣਾ ਹੈ ਸਹੋਤਾ ਜੀ, ਜਦੋਂ ਉਹ ਪਾਰਟੀਆਂ ਚੋਂ ਕੱਢੇ ਜਾਣਗੇ, ਫੇਰ ਮੱਥੇ ਤੇ ਹੱਥ ਮਾਰ ਮਾਰ ਕੇ ਰੋਣਗੇ ਕਿ ਜੋ ਅਸੀਂ ਕਹਿਣਾ ਚਾਹੁੰਦੇ ਸੀ, ਜਿਸ ਵਾਸਤੇ ਅਸੀਂ ਸੰਸਥਾ ਵਿੱਚ ਗਏ ਤੇ ਪਾਰਲੀਮੈਂਟ ਵਿੱਚ ਗਏ ਤੇ ਉਹ ਅਸੀਂ ਆਪਣੀ ਗੱਲ ਨਹੀਂ ਕਹਿ ਸਕੇ, ਔਰ ਫਿਰ ਪਛਤਾਣਗੇ। ਸੋ ਮੈਂ ਆਉਣ ਵਾਲੇ ਸਮੇਂ 'ਚ ਜਿਹੜੇ ਸਾਡੇ ਸਮਾਜ ਦੇ ਲੋਕ ਨੇ, ਜਿਹੜੇ ਬੁੱਧੀਜੀਵ ਨੇ, ਉਹਨਾਂ ਨੂੰ ਉੱਠ ਕੇ ਇਹਦੇ ਬਾਰੇ ਸੰਘਰਸ਼ ਕਰਨਾ ਚਾਹੀਦਾ। ਆਲ ਇੰਡੀਆ ਦੇ, ਭਾਰਤ, ਸਾਰੇ ਭਾਰਤ ਵਿੱਚ ਹੀ ਜਿਹੜੀ ਇਹ ਸਕੂਲ ਬੰਦ ਕੀਤੇ ਗਏ, ਇਹਨਾਂ ਸਾਰਿਆਂ ਦਾ ਨੋਟਿਸ ਲੈਣਾ ਚਾਹੀਦਾ।
ਸੋ ਬਹੁਤ ਬਹੁਤ ਮਿਹਰਬਾਨੀ ਚੰਨਣ ਸਿੰਘ ਜੀ, ਸ਼ੁਕਰੀਆ।
ਜੈ ਭੀਮ ਜੀ, ਜੈ ਭੀਮ ਸਰ, thank you.